ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਅੱਜ ਦੀ ਵੀਡੀਓ ਵੀਰੇ ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ। ਚੈਨਲ ਨੂੰ ਵੀਰੇ ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਓ ਤੇ ਕਮੈਂਟ ਕਰੋ, ਸ਼ੇਅਰ ਕਰੋ। ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਈ ਜੀ ਨਾਲ ਕਰਾਵਾਂ ਗੱਲਬਾਤ। ਦੋ ਝੋਟੀਆਂ, ਇੱਕ ਦੂਜਾ ਸੂਆ ਤੇ ਇੱਕ ਤੀਜਾ ਸੂਆ, 5-5 4-4 ਦਿਨ ਲੈਂਦੀਆਂ ਤੇ ਚੰਗੇ ਰਿਕਾਰਡ ਵਾਲੀਆਂ। ਲੈ ਜਾਓ, ਚੰਗੇ ਹੀ ਦੁੱਧ ਦੇਣਗੀਆਂ। ਬਾਈ ਨਾਲ ਕਰਾਉਣਾ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਵੀਰੇ?
ਹਾਂਜੀ ਹਾਂਜੀ।
ਤੁਹਾਡੀ ਵੀਡੀਓ ਪਾਈ ਸੀ ਬੂਰੀ ਤੇ ਕਾਲੀ ਝੋਟੀ ਦੀ, ਵੇਚ ਗਈਆਂ?
ਹਾਂ ਬਾਈ, ਪੂਰਾ ਵਧੀਆ ਵੇਚਦੀਆਂ ਵੀਡੀਓ ਦੀ ਵੇਚੀਆਂ।
ਠੀਕ ਠੀਕ ਆ ਵੀਰੇ।
ਹਾਂ।
ਤੇ ਅੱਜ ਦੋ ਪਸ਼ੂ ਹੈਗੇ?
ਹਾਂ, ਦੋ ਪਸ਼ੂ ਆ ਬਾਈ, ਇੱਕ ਤੀਜਾ ਸੂਆ, ਇੱਕ ਦੂਜਾ ਸੂਆ।
ਨੰਬਰ ਬੋਲ ਦੇ।
6284110148 ਫੋਨ ਨੰਬਰ ਆ ਬਾਈ ਆਪਣਾ।
ਤੇ ਪਿੰਡ ਅਲਕੜੇ?
ਪਿੰਡ ਅਲਕੜੇ ਆ ਬਾਈ।
ਦੋ ਝੋਟੀਆਂ ਆਈਆਂ ਅੱਜ?
ਹਾਂ।
ਜਿਹੜੀ ਆਪਾਂ ਪਹਿਲੇ ਨੰਬਰ ਤੇ ਝੋਟੀ ਦੇਖੀ ਜਾਂਦੇ ਤੇਰੀ ਬੂਰੀ ਰੋਸੀ, ਕੀ ਡਿਟੇਲ ਆ ਵੀਰੇ ਇਹਦੀ?
ਹਾਂ। ਇਹ ਦੂਜਾ ਸੂਆ ਸੂੰਦੀ ਆ ਬਾਈ।
ਹਾਂਜੀ।
ਮਾਲਕਾਂ ਨੇ 12 ਕਿਲੋ ਪਹਿਲੇ ਸੂਏ ਦਾ ਦੁੱਧ ਚੋਇਆ ਬਾਈ।
ਹਾਂਜੀ ਹਾਂਜੀ, ਐਤਕੀ
ਹੁਣ ਐਤਕੀ 14 ਕਿਲੋ ਦੁੱਧ ਦਊ ਖੁੱਲਾ ਪੂਰਾ ਬਾਈ।
ਦੇ ਦੂਗੀ। ਠੀਕ ਆ ਵੀਰੇ। ਤੇ ਆ ਮੈਂ ਤੁਹਾਨੂੰ ਥਣ ਲੇਵਾ ਇਹਦਾ ਨੇੜੇ ਤੋਂ ਚੈੱਕ ਕਰਾ ਨਾ, ਸੀਲ ਸੂਲ ਪੂਰੀ ਆ, ਇੱਕ ਨੰਬਰ ਥਣ, ਮੋਠਾ ਪੂਰਾ ਗੁੱਲੇ ਵਾਲਾ ਗੁਲਾਬੀ ਥਣ ਲੱਗਿਆ।
ਥਣ ਥੂਣ ਦੇਖ ਬਾਈ, ਪੂਰਾ ਚੰਗਾ ਲੱਗਿਆ ਵੈਗਾ, ਗੁਲਾਬੀ ਥਣ ਲੱਗਿਆ ਵਾ ਗਾਂਗਾ ਵਰਗਾ।
ਕੱਢ ਲਿਆ ਇਹਨੂੰ ਬਾਹਰ ਨੂੰ, ਤੋਰ ਕੇ ਦਿਖਾ ਦਈਏ। ਪੂਰੀ ਟੌਪ ਕੁਆਲਿਟੀ ਆ ਤੇ ਸਿੰਗ ਸੁੰਗ ਵੀ ਰਹਿੰਗਾ। ਸੂਆ ਦੂਜਾ?
ਦੂਜਾ ਸੂਆ ਬਾਈ, ਰਹਿ ਠੀਕ ਹੈ।
ਠੀਕ ਆ ਵੀਰੇ, ਲੈ ਚੱਲ ਲੰਮੀ ਮਾੜੀ ਜੀ। ਆ ਦੇਖੋ, ਸਾਈਡ ਤੋਂ ਕਰ ਲਓ ਚੈੱਕ, ਪੂਰੀ ਚੰਗੀ ਝੋਟੀ ਆ, ਸੂਆ ਦੂਜਾ ਤੇ ਲੇਵਾ ਲੂਵਾ ਕਰਦੀ ਆਉਂਦੀ ਆ ਤਿਆਰ, ਮਗਰ ਨੂੰ ਵੀ ਤੇ ਮੂਹਰ ਨੂੰ ਵੀ ਫੁੱਟ ਨੂੰ ਹਵਾਨਾ ਪਿਆ। ਆ ਦੇਖੋ ਜੀ, ਕਰੋ ਚੈੱਕ, ਕੁਆਲਿਟੀ ਪੂਰੀ ਆ ਵੀਰੇ, ਦੁੱਧ ਦੇ ਦੂ ਬਾਈ ਦੇ ਕਹਿਣ ਦਾ।
ਸਿੰਗਾ ਸੁੰਗਾ ਦੀ ਵੀ ਸੋਹਣੀ ਹੈ।
ਸਿੰਗ ਸੁੰਗ ਮੂੰਹ ਮੱਥਾ ਪੂਰਾ ਚੰਗਾ। ਤੇ ਬਾਕੀ ਦੀ ਗੱਲ ਰਹੀ ਵੀਰੇ, ਚੌੜੀ ਚੂੜੀ ਪੂਰੀ ਆ, 2.5-3 ਫੁੱਟ ਤਾਂ ਤੋਂ ਚੌੜੀ ਪਈ ਹੈਗੀ ਪੂਰੀ, ਭਾਵੇਂ ਮਿਣ ਕੇ ਵੀ ਲੈ ਜਾਓ ਤਾਂ ਤੋਂ, ਕੋਈ ਕਹਿਣ ਦੀ ਗੱਲ ਨਹੀਂ ਵੀ ਮੈਂ ਉਹੀ ਕਹਿਤੀ। ਇਹਦੀ ਵੀਰੇ ਡਿਮਾਂਡ?
ਇਹਦੀ ਡਿਮਾਂਡ ਫੋਨ ਦੀ ਕਰ ਦਾਂਗੇ ਬਾਈ।
ਠੀਕ ਆ, ਓਕੇ।
ਹਾਂ, ਜਮਾ ਜਾਇਜ਼ ਕਰ ਬਾਈ।
ਹੋਊ ਜਮਾ ਜਾਇਜ਼ ਜੀ? ਕਿੰਨੇ ਦਿਨ ਕੱਟ ਜੂਗੀ?
ਮੈਂ ਇਹਦੇ ਦੇਖਣ ਦੇ ਹਿਸਾਬ ਨਾਲ 5 ਕੁ ਦਿਨ ਤਾਂ ਲੈ ਜੂਗੀ ਮੈਂ।
ਠੀਕ ਆ, ਓਕੇ ਆ। ਹੁਣ ਥਣਾ ਥੁਣਾ ਚੀਪਾ ਚੂਪਾ ਓਕੇ ਆਉਂਦਾ ਸਾਰਾ?
ਹਾਂ, ਬਾਕੀ ਉਹ ਪ੍ਰੋਪਰ ਕਰ ਜਮਾ ਓਕੇ ਆ ਬਾਈ ਯਾਰ।
ਠੀਕ ਆ। ਇਹ ਆ ਗਈ ਪਹਿਲੇ ਨੰਬਰ ਵਾਲੀ, ਹੁਣ ਆਇਆ 2 ਨੰਬਰ ਤੇ ਵੀਰੇ।
2 ਨੰਬਰ ਤੇ ਤੀਜਾ ਸੂਆ ਬਾਈ। ਮੈਂ ਮੋਹਰਾ ਚ ਆ ਗਈ ਬਾਈ, ਪੂਰੀ ਵੱਡੀ ਗਾਡੀ।
ਮੋਹਰਾ ਚ ਆ ਗਈ ਹੈ ਨਾ ਜਮਾ, ਕੱਦ ਕਾਠ ਬਹੁਤ ਜ਼ਿਆਦਾ।
ਮੈਂ ਇਹਦੇ ਮਿਲਕ ਰਿਕਾਰਡ ਬਾਈ 17 ਕਿਲੋ ਦੁੱਧ ਦਿੰਦੀ ਆ, ਆਪਾਂ ਲਿਖ ਕੇ ਦੇ ਦਾਂਗੇ 17।
ਠੀਕ, ਕਿੰਨੇ ਦਿਨ ਰਹਿੰਦੇ ਆ?
ਇਹ ਲੈ ਜੂ ਹਫ਼ਤਾ ਕੁ ਬਾਈ ਯਾਰ।
ਹਫ਼ਤਾ ਲੈ ਜੀ, ਓਕੇ।
ਹਾਂ, ਸਿੰਗਾ ਸੁੰਗਾ ਦੀ ਬਹੁਤ ਸੋਹਣੀ ਆ।
ਸਿੰਘ ਸੁੰਗ ਪੂਰਾ ਚੰਗਾ, ਦੇਖੋ ਕਰੋ ਚੈੱਕ ਵੀਰੇ, ਇਸ ਕੁਆਲਿਟੀ ਦੇ ਥਣਾਂ ਦਾ ਗੈਪ ਵੀ ਕਰੋ ਚੈੱਕ, ਪੂਰਾ ਚੰਗਾ। ਲਿਆ ਵੀਰੇ, ਕੱਢ ਲਿਆ ਇਹਨੂੰ ਵੀ ਬਾਹਰ ਨੂੰ। ਤੇ ਡਿਮਾਂਡ ਇਹਦੀ ਵੀ ਫੋਨ ਤੇ ਹੋਊਗੀ?
ਇਹਦੀ ਵੀ ਸੋਹਣੀ 17।
ਓਕੇ, ਹੋਊ ਜਮਾ ਜਾਇਜ਼।
ਹਾਂ, 17 ਕਿਲੋ ਦਾ ਪੂਰਾ ਬਾਈ ਮਿਣ ਕੇ
ਕੁੰਬਲਾ ਵਗੈਰਾ ਭੋਰਾ ਵੀ ਨਹੀਂ ਵੀਰੇ, ਆ ਕਰੋ ਚੈੱਕ।
ਖਲਿਆਰੇ ਦੀ ਔਰ ਕਰਦੀ ਥੋੜੀ ਕੈਮਰੇ ਤੋਂ ਡਰਦੀ ਆ।
ਕੋਈ ਨਹੀਂ, ਕੋਈ ਨਹੀਂ, ਚਲੋ ਜੀ, ਕੋਈ ਗੱਲ ਨਹੀਂ ਵੀਰੇ। ਲੈ ਚੱਲ ਲੰਮੀ ਲੈ ਚੱਲ। ਤੇ ਲੇਵਾ ਹੁਣ ਵੀ ਬਥੇਰਾ, ਭਾਵੇਂ ਹੁਣੇ ਸੂਪੇ ਤੇ ਕਰਕੇ ਵੀ ਇਹਨੇ ਪੂਰਾ ਸੋਹਣਾ।
ਆਹ ਦੇਖੋ ਜੀ, ਥਣ ਲੇਵਾ ਮੈਂ ਤੁਹਾਨੂੰ ਨੇੜ ਤੋਂ ਲਾ ਕੇ ਚੈੱਕ ਕਰਾਣਾ, ਦੇਖੋ। ਤੇ ਚੀਪਾ ਚੂਪਾ ਮਾਰਿਆ, ਇਹ ਪੋਲਾ ਆਇਆ ਪੂਰਾ।
ਜਮਾ ਧਾਰ ਧੂਰ ਬਾਈ ਪੋਲੀ ਹੈ।
ਠੀਕ ਆ, ਓਕੇ।
ਆਪਾਂ ਲਿਹਾਜ਼ ਵਾਲੇ ਬੰਦੇ ਤੋਂ ਹੀ ਲਈ ਹੈਗੀ।
ਠੀਕ ਆ ਵੀਰੇ।
ਹਾਂ।
ਰੇਲ ਗੱਡੀ ਦੇ ਇੰਜਣ ਜਿੱਡੀ ਝੋਟੀ ਆ ਵੀਰੇ, ਆਪਾਂ ਊਂ ਨਹੀਂ ਕਹਿੰਦੇ ਹੁੰਦੇ, ਜਿਹੜੀ ਹੁੰਦੀ ਆ ਉਸੇ ਨੂੰ ਹੀ ਕਹਿੰਦੇ ਆਂਗੇ। ਪੂਰੇ ਕੱਦ ਕਾਠ ਦੀ ਪੂਰੀ ਆ ਤੇ ਤਾਂ ਤੋਂ ਚੌੜੀ ਚੂੜੀ ਪੂਰੀ ਪਈ ਆ।
ਕੱਦ ਕੁੱਦ ਨਹੀਂ ਹੈ ਵੀ ਬਾਹਲਾ ਵਾਲਾ।
ਸਵੈਲਿੰਗ ਥੋੜੀ ਜਿਹੀ ਭਲਾਂ ਭੁਲਾਂ ਲੱਗ ਗਈ ਪਾਉਣ, ਭਲਾਂ ਵਾਲਾ ਪਸ਼ੂ ਖਰਾ ਹੁੰਦਾ ਵੀਰੇ। ਆਹ ਕਰੋ ਜੀ ਚੈੱਕ, ਲੇਵਾ ਕਰੋ ਚੈੱਕ, ਕਿਆ ਬਾਤ ਆ। ਦੇਖੋ ਜੀ, ਵੱਡੀ ਝੋਟੀ ਆ, ਮੁੱਲ ਇਹਦਾ ਫੋਨ ਤੇ, ਦਿਨ ਪੰਜ ਚਾਰ ਬਾਕੀ। ਤੇ ਇਹਦੀ ਕੀ ਰਿਕਾਰਡ ਰਹੂਗਾ ਦੁੱਧ ਦਾ?
ਇਹਦਾ 17 ਕਿਲੋ ਦੁੱਧ ਬਾਈ ਪੂਰਾ ਮਿਣ ਕੇ ਚੋਇਆ ਵਾ ਮਾਲਕ।
ਉਹ ਠੀਕ ਆ ਵੀਰੇ, ਤੇ ਐਤਕੀ 17 ਹੀ ਐਤਕੀ ਲਾ ਲਾ। ਆਹ ਦੇਖੋ ਵੀਰੋ, ਮੈਂ ਤੁਹਾਨੂੰ ਲੇਵਾ ਇਹਦਾ ਦਿਖਾ ਦਿਆਂ, ਮੂਹਰ ਨੂੰ ਵੀ ਪਿਆ ਫੁੱਟ ਨੂੰ।
ਇਹਦੀ 17 ਹੀ ਤੂੰ ਮੰਨ ਲਾ।
ਦੇਖੋ, ਸਿੰਗਾਂ ਸੁੰਗਾਂ ਦੀ ਪੂਰੀ ਚੰਗੀ ਆ।
ਸਿੰਗਾ ਸੁੰਗਾ ਦੀ ਦੇਖ ਲੈ ਬਾਈ। ਕਹਿਣ ਨੂੰ ਤਾਂ ਆਪਾਂ ਦੂਜਾ ਸੂਆ ਵੀ ਕਹਿੰਦੇ ਬਾਈ, ਪਰ ਤੀਜਾ ਹੀ ਕਹਿਣਾ ਆਪਾਂ।
ਓਕੇ, ਠੀਕ ਆ, ਤੀਜਾ ਦੂਜਾ ਸੂਆ ਆ ਗਿਆ ਤੇ ਤੀਜਾ ਸੂਆ ਆ ਗਿਆ, ਦੋ ਆ ਗਈਆਂ।
ਹਾਂ।
ਆਹ ਕਰੋ ਜੀ ਚੈੱਕ, ਪੂਰੀਆਂ ਚੰਗੀਆਂ ਝੋਟੀਆਂ ਸੀ, ਦੋ ਝੋਟੀਆਂ ਸੀ, ਦੋਨੇ ਤੁਹਾਨੂੰ ਦਿਖਾ ਦਿੱਤੀਆਂ। ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ। ਨੰਬਰ ਬੋਲ ਦੀ ਵੀਰੇ।
6284110148 ਫੋਨ ਨੰਬਰ ਹੈ ਬਾਈ।
ਮੁੱਲ ਜਮਾਂ ਜਾਇਜ਼ ਹੋਊ ਇਹਨਾਂ ਦਾ।
ਮੁੱਲ ਜਮਾ ਜਾਇਜ਼ ਕਰਾਂਗੇ।
ਸਾਰੇ ਵੀਰਾਂ ਦੇ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।